ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵੇਰੇ ਆਪਾਂ ਜਾਣਾ Manikaran ਸਾਹਿਬ। ਝੰਡਾ ਆਪਾਂ ਕੱਸ ਲਿਆ ਮੋਟਰਸਾਈਕਲ ਤੇ, ਬਸ ਥੋੜ੍ਹੇ ਥੋੜ੍ਹੇ ਸਰਵਿਸ ਕਰਾ ਰਹੇ ਸੀ ਇਹਦੀ ਆਪਾਂ। ਇੱਕ ਦੋ ਕੰਮ ਬਸ ਆਹ ਰਹਿ ਗਿਆ, ਲਾਈਟਾਂ ਜਿਹੀਆਂ ਲਾਉਣੀਆਂ ਨੇ। ਆਹ ਉਰੇ ਨਾ ਜਿਹੜੀ ਆਹ ਲਾਈਟ ਲੱਗੀ ਹੈ, ਇੱਥੇ ਲੱਗ ਜਾਂਦੀ ਹੈ ਉਖਲੀ ਅਖਲੀ 'ਚ। ਤੇ ਇੱਕ ਨੰਬਰ ਪਲੇਟ ਲਾਉਣੀ ਆ ਇਹਦੇ। ਝੰਡਾ ਆਪਾਂ ਕੱਸਤਾ, ਦੇਖੋ ਕਿੱਦਾਂ ਲੱਗਦਾ।
ਪਿਛਲੇ ਕਿਵੇਂ ਆਉਂਗੇ?
ਪਹਿਲਾਂ ਹੇਮਕੁੰਡ ਸਾਹਿਬ ਬਣਾਇਆ ਸੀ ਜਾਣ ਦੀ ਸਲਾਹ। ਹੇਮਕੁੰਡ ਨਾ ਸਕੂਲ 'ਚ ਸਾਨੂੰ ਬਾਹਲੇ ਦਿਨਾਂ ਦੀ ਛੁੱਟੀ ਦਿੰਦੇ ਨਹੀਂ ਹੈਗੇ, ਉੱਥੇ ਪ੍ਰੋਗਰਾਮ ਆਉਂਦੇ ਆ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਮੁੜਨਾ ਗਾ।
ਕਿਤੋਂ
ਉਹਦੇ ਕਰਕੇ ਫਿਰ ਹੇਮਕੁੰਡ ਸਾਹਿਬ ਦਿਨ ਜ਼ਿਆਦਾ ਲੱਗਦੇ ਸੀਗੇ, ਅਤੇ ਉਹਦੇ ਕਰਕੇ ਅਸੀਂ ਫਿਰ ਇੱਧਰ Manikaran ਦਾ ਪਲਾਨ ਬਣਾ ਲਿਆ, ਸਵੇਰੇ ਤੁਰਾਂਗੇ। ਅਤੇ ਹੁਣ ਆਹ ਝੰਡਾ ਕੱਸ ਕੇ ਹਟੇ ਆਪਾਂ। ਇਹ ਤੋਂ ਧਰ ਦੇ ਪੁੱਤੇ ਨੂੰ, ਉੱਥੇ ਧਰ ਦਿਓ ਇਹਦੇ ਵਿੱਚ। ਹਾਂ, ਕੀ ਕਰੀ ਜਾਂਦੇ ਹੋ? ਇਹ ਵੀ ਜਾਣਗੇ ਪਿੰਡ ਸਵੇਰੇ। ਜਾਓਗੇ ਸਵੇਰੇ ਕਿ ਪਰਸੋਂ ਨੂੰ? ਕਦੋਂ?
ਤੁਸੀਂ ਕਿੰਨੇ ਵਜੇ ਜਾਓਗੇ?
ਅਸੀਂ ਤਾਂ ਸੁਨੇਹਾ ਜਾਵਾਂਗੇ, ਦੇਖਦੇ ਹਾਂ।
ਕਿੰਨੇ ਵਜੇ?
ਜਗਤਾਰ ਕਹਿੰਦਾ ਮੈਂ ਮੋਟਰਸਾਈਕਲ ਦੀ ਸਰਵਿਸ ਕਰਾਈ ਨਹੀਂ ਹਜੇ। ਫਿਰ ਅਸੀਂ ਜੇ ਉਹਨੇ ਨਾ ਸਰਵਿਸ ਕਰਾਈ ਫਿਰ ਤਾਂ ਆਪਾਂ ਲੇਟ ਹੋ ਜਾਂਗੇ ਅਸੀਂ, ਸੱਤ ਅੱਠ ਵੱਜ ਹੀ ਜਾਣਗੇ, ਅੱਠ ਨੌ ਵੱਜ ਜਾਣਗੇ ਫਿਰ ਤਾਂ।
ਫਿਰ ਤੂੰ ਧੁੱਪ ਚੜ ਜੂ, ਪਾਠ ਕਿਹੜੇ ਨਿਬੜੂ।
ਹੋਰ ਚਲੋ ਜੀ, ਮਿਲਦੇ ਹਾਂ ਕਰਕੇ। ਲਓ ਜੀ, ਮੋਟਰਸਾਈਕਲ ਕਰਤਾ ਰੈਡੀ ਆਪਾਂ। ਆਹ ਸੁੱਚ ਸੱਚ ਜਿਹਦੀ ਉਹ ਹੋਈ ਪਈ ਸੀਗੀ, ਢਿੱਲੀ ਹੋਈ ਪਈ ਸੀ। ਇੱਕ ਆਹ ਲਾਈਟ ਸੀ ਪਿੱਛੋਂ, ਉਹ ਵੀ ਲਾਤੀ ਆਪਾਂ, ਅੱਖਾਂ 'ਚ ਵੱਜਦੀ, ਆਪਾਂ ਕਿਸੇ ਦਾ ਨੁਕਸਾਨ ਕਿਉਂ ਕਰੀਏ, ਹਨਾ। ਤੇ ਇੱਥੇ ਲਾਈਟ ਲਾਈ ਹੋਈ ਸੀ ਉਹ ਪਿੱਛੇ, ਉਹ ਲਾਤੀ ਆਪਾਂ।
ਨਾ ਲਾ ਚ ਨਾ ਲਾ ਪਾਇਆ ਕਰ।
ਤੇ ਮੋਟਰਸਾਈਕਲ ਦੀ ਆਪਣੀ ਤਿਆਰੀ ਆ, ਹੁਣ ਆਪਣੇ ਕੱਪੜੇ ਲੀੜੇ ਦੀ ਤਿਆਰੀ ਹੋਈ ਜਾਂਦੀ ਆ। ਹਾਂ ਵੀ ਇੱਕ ਨਾ ਕਿਟ ਚਾਹੀਦੀ ਆਪਾਂ ਨੂੰ, ਕਿਟ ਆ, ਕਿਟ ਆਪਣੇ ਕੋਲ ਹੈ ਹੀ ਨਹੀਂ। ਤੇ ਆਹ ਬੈਗ ਨੇ ਦੋ, ਇਹ ਲੋਟ ਨਹੀਂ ਆਉਣੇ। ਤੇ ਚਲੋ ਸਵੇਰੇ ਇੱਕ ਮੁੰਡੇ ਨੇ ਮੋਟਰਸਾਈਕਲ ਦੀ ਸਰਵਿਸ ਨਹੀਂ ਕਰਾਈ, ਉਹ ਕਹਿੰਦਾ ਮੈਂ ਮੋਟਰਸਾਈਕਲ ਦੀ ਸਰਵਿਸ ਕਰਾਊਂਗਾ ਤੇ ਫਿਰ ਚੱਲਾਂਗੇ ਆਪਾਂ, ਲੇਟ ਚੱਲਾਂਗੇ ਥੋੜ੍ਹਾ ਜਿਹਾ। ਉਹਦੇ ਕਰਕੇ ਚੱਲ ਆਪਾਂ ਕਿੱਟ ਸਵੇਰੇ ਲੈ ਲਾਂਗੇ। ਕੱਪੜੇ ਆਪਣੇ ਰੈਡੀ ਹੋਈ ਜਾਂਦੇ ਆ, ਪ੍ਰੈਸ ਵਗੈਰਾ। ਤੇ ਆਹ ਪਲੇਟਾਂ ਨੰਬਰ ਇਹ ਲਾਉਣ ਦੀ ਸਲਾਹ ਸੀ ਪਹਿਲਾਂ, ਫਿਰ ਆਪਾਂ ਸਰਕਾਰੀ ਪਲੇਟ ਹੀ ਲਾਤੀ ਇੱਕ, ਮੂਹਰੇ ਲਾ ਲਈ ਇਕੱਲੀ। ਉਹ ਕਸਣ ਤੇ ਬੜਾ ਟਾਈਮ ਲੱਗ ਜਾਂਦਾ।
ਹਾਂ ਵੀ ਇਹ ਪਰਨਾ ਆ ਗਿਆ, ਇਹ ਕੁੜਤੇ ਪਜਾਮੇ ਲੋਟ ਆਉਣਗੇ ਆਪਣੇ ਉਧਰ। ਆਹ ਹਲਕਾ ਜਿਹਾ ਕੁੜਤਾ ਪਜਾਮਾ ਇੱਕ ਚਿੱਟਾ, ਇੱਕ ਆਹ ਆ ਗਿਆ ਚਿੱਟਾ ਕੁੜਤਾ ਪਜਾਮਾ, ਇਹ ਪ੍ਰੈਸ ਕਰ ਲਿਆ ਆਪਾਂ, ਇੱਕ ਅੱਧੀ ਸ਼ਰਟ ਪਾ ਲਾਂਗੇ ਤੇ ਫਿਰ ਚੱਲਣੀਆਂ ਸੰਗਤਾਂ ਸਵੇਰੇ।
ਹੂੰ
ਹੂੰ ਤੁਸੀਂ ਫਿਰ
ਬੜਾ ਲੇਟ ਹੋ ਜਾਓਗੇ ਫਿਰ ਤਾਂ ਤੁਸੀਂ
ਤੁਸੀਂ ਜਾਓਗੇ ਸਵੇਰੇ ਕਿ ਨਾ?
ਹੂੰ।
ਹੈਂ
ਨਾ ਕਿਉਂ ਕਿਉਂ ਨਾ ਕਿਉਂ?
ਹੈਂ
ਦਮਾਂਗੇ।
ਮੇਰੇ ਆਏ ਤੋਂ ਵਗ ਜਿਓ।
ਹੋਰ ਹਾਂ,
ਨਾ।
ਹੈਂ
ਅੱਜ ਸਾਡੀ ਸਾਰੀ ਛੁੱਟੀਆਂ ਹੀ ਲੰਘਾਤੀਆਂ। ਤੁਸੀਂ ਫੇਰ ਵਗ ਜਾਓ, ਤੁਸੀਂ ਆਏ ਤੋਂ ਵਗ ਜਾਓ, ਤੁਸੀਂ ਜਾਣ ਵੇਲੇ ਵਗ ਜਾਓ, ਤੁਸੀਂ ਐਂ ਕਰ ਲਿਓ, ਐਂ ਕਰੀ ਜਾਂਦੇ ਹੋ।
ਛੁੱਟੀਆਂ ਤਾਂ ਬਥੇਰੀਆਂ ਪਈਆਂ ਨੇ, ਆਏ ਨਹੀਂ ਪਤਾ ਗਾਹਾਂ ਵਧਾ ਦੇਣ।
ਸਾਲ ਹੋ ਗਿਆ। ਹੋਰ ਹੁਣ ਨਾ ਵਧਾ ਲਓ।
ਪੰਦਰਾਂ ਕਿੰਨੇ ਦਿਨ, ਅੱਜ ਕਿੰਨੀ ਤਰੀਕ ਹੋ ਗਈ?
ਆ ਵੀਹ ਦਿਨ ਰਹਿ ਗਏ, ਐਂ ਲੰਘ ਜਾਣਗੇ।
ਦਸ ਗਿਆਰਾਂ ਤਰੀਕ ਹੋਈ ਅੱਜ, ਹਜੇ ਤਾਂ ਵੀਹ ਦਿਨ ਪਏ ਆ।
ਵੀਹ ਪਹਿਲਾਂ ਲੰਘ ਗਏ, ਵੀਹ ਹੁਣ ਲੰਘ ਜਾਣਗੇ।
ਐਂ ਕਿਵੇਂ ਲੰਘ ਜਾਣਗੇ ਦੱਸ ਲੈ।
ਹਾਂ, ਜਿਵੇਂ ਪਹਿਲਾਂ ਲੰਘ ਗਏ, ਉਹ ਕਿਹੜਾ ਕਿਸੇ ਨੂੰ ਦੱਸ ਕੇ ਲੰਘੇ ਆ।
ਤੇ ਚਲੋ ਜੀ, ਕੱਪੜੇ ਆਪਣੇ ਹੋਈ ਜਾਂਦਾ ਰੈਡੀ। ਬਾਕੀ ਦਾ ਬਲੌਗ ਆਪਾਂ ਸਵੇਰੇ ਸ਼ੁਰੂ ਕਰਾਂਗੇ ਤੇ ਕੰਟੀਨਿਊ ਆਪਾਂ ਬਲੌਗ ਪਾਉਂਦੇ ਤੁਰੇ ਜਾਵਾਂਗੇ, ਹਨਾ? ਪੀਤੂ ਜੀ ਲੱਗ ਜੂ ਪਾਪਾ ਬਿਨਾ? ਹੈਂ ਓਏ, ਪਾਪਾ ਇੰਨੇ ਦਿਨ ਲਾ ਕੇ ਆਊਗਾ।
ਨਹੀਂ।
ਹੈਂ ਪੀਤੂ ਜੀ ਨਹੀਂ ਲਾਉਂਦਾ, ਦੇਖਿਓ ਹੁਣ ਤਾਂ ਇਹ ਖੇਡ ਲੱਗ ਰਹੀ ਹੈ, ਜਦੋਂ ਤੜਕੇ ਪਾ ਗਿਆ ਫੇਰ ਦੇਖੀ ਕਿਵੇਂ ਕਰੂਗੀ।
ਕੀ ਕਰੇਗਾ ਇਹ ਪਾਪਾ ਬਿਨ ਜੀ ਲੱਗ ਜੂ ਤੇਰਾ? ਕੀ ਕਰੇਗਾ?
ਜੇ ਤੜਕੇ ਗਿਆ ਨਾ ਉਦੋਂ ਪਤਾ ਲੱਗੂ ਇਹਨੂੰ।
ਉੱਥੇ ਜਾ, ਉੱਥੇ ਦੱਸੋ ਡੈਡੀ, ਇੱਧਰ ਆਓ। ਤੇਰਾ ਜੀ ਲੱਗ ਜੂ? ਪਹਿਲਾਂ ਇਹ ਦੱਸ ਉਹਦੇ ਨਾਨਕੇ ਜਾਣਾ
ਲੱਗ ਜੂ।
ਨਾਨੀ ਮੰਮਾ ਕੋਲ।
ਪਾਪਾ ਬਿਨਾਂ ਜੀ ਲੱਗ ਜੂਗਾ?
ਲੱਗ ਜੂ।
ਸੱਚੀ?
ਹਮ
ਜੇ ਪਾਪਾ ਦੀ ਯਾਦ ਆਈ ਫੇਰ?
ਹਮ
ਜੇ ਪਾਪਾ ਦੀ ਯਾਦ ਆਈ ਫੇਰ?
ਉਹਦੇ ਨਾਲ ਦੀ ਗੁੱਡੀ ਲੈ ਕੇ ਦੇਊਂਗੀ ਤੁਹਾਨੂੰ, ਜਿਹੜੀ ਉਹ ਪਈ ਆ ਉਹਦੇ ਨਾਲ ਦੀ
ਨਾ।
ਗੁੱਡਾ ਚਾਹੀਦਾ ਉਹਦੇ ਨਾਲ ਦਾ।
ਉਹਦੇ ਨਾਲ ਦੀ ਗੁੱਡਾ, ਉਹ ਤੋਂ ਨਾ ਉਹਦੀ ਟੋਪੀ ਲੈ ਦੇ।
ਨਾ।
ਹੂੰ
ਨਾ।
ਉਹਦੀ ਟੋਪੀ।
ਪਹਿਲਾਂ ਕਹਿ ਕੇ ਹਟੀ ਆ, ਕਹਿੰਦੀ ਉਹਦੇ ਨਾਲ ਦਾ ਗੁੱਡਾ ਲਿਆ ਦਿਓ, ਕਹਿੰਦੀ ਵੱਡਾ।
ਨਾ, ਉਹ ਨਹੀਂ ਵੀ ਤੂੰ ਡੋਲ ਹੈ ਨਾ ਜਿਹੜੀ ਦੂਜੀ ਹੁੰਦੀ ਹੈ, ਉਹ ਵਾਲੀ, ਜਿਵੇਂ ਉਹ ਜਿਹਾ ਉਹ ਦੂਜੀ ਡੋਲ ਹੋਵੇ।
ਠੀਕ ਆ, ਕੋਈ ਨਾ ਲਿਆ ਦੂੰਗਾ।
ਇਹ ਤਾਂ ਇੱਥੇ ਹੀ ਮਿਲ ਜੂ।
ਨਾ ਵੱਡਾ ਕਹਿੰਦੀ ਆ ਇਹ, ਵੱਡਾ ਲਿਆ ਦਾਂਗੇ ਹੋਰ
ਚੰਗਾ ਲਿਆ ਦਾਂ।
ਦੀਦੀ, ਦੀਦੀ ਟੋਪੀ ਲੈਂਦੀ ਹੈ।
ਲਿਆ ਦੂੰਗਾ, ਚੰਗਾ ਲਿਆ ਦੂੰਗਾ।
ਜਿਹਦੀ ਟੋਪੀ ਲੈਂਦੀ ਹੋਵੇ, ਉੱਪਰੋਂ ਟੋਪੀ ਲੈਂਦੀ ਹੋਵੇ।
ਚਲੋ ਜੀ, ਬਾਕੀ ਦਾ ਬਲੌਗ ਸਵੇਰੇ। ਟਾਈਮ ਹੋ ਗਿਆ ਬਾਹਲਾ, ਹੁਣ ਦਸ ਵੱਜ ਕੇ ਦੇਖੋ ਟਾਈਮ, ਤੇ ਬਾਕੀ ਦਾ ਬਲੌਗ ਸਵੇਰੇ। ਹਾਂਜੀ, ਤੇ ਹੁਣ ਅਸੀਂ ਲੱਗਿਆ ਚੱਲਣ। ਟਾਈਮ ਕਿੰਨਾ ਹੋ ਗਿਆ?
ਗਿਆਰਾਂ ਵੱਜ ਕੇ ਅਠੱਤੀ ਮਿੰਟ ਹੋ ਗਏ, ਅਸੀਂ ਹੋ ਗਏ ਲੇਟ। ਸਾਡੇ ਬੰਦੇ ਦੋ ਮੁੱਕਰ ਗਏ ਸੀ, ਉਹਨਾਂ ਨੂੰ ਦੁਬਾਰੇ ਮਨਾਇਆ ਤੇ ਦੁਪਹਿਰਾ ਹੋ ਗਿਆ ਗੱਲ ਕਰ। ਤੇ ਦੋ ਮੋਟਰਸਾਈਕਲ ਸਾਡੇ ਆ ਤੇ ਤੇ ਦੋ ਸਾਡੇ ਪਿੱਛੇ ਰਹਿ ਗਏ, ਆਉਂਦੇ ਆ ਉਹ।
ਐ ਪੁੜੇ ਨੂੰ ਜਾਊਗਾ।
ਅਸੀਂ ਤੇਲ ਪਵਾ ਰਹੇ ਸੀ ਪੰਪ ਤੋਂ, ਫਿਰ ਅਸੀਂ ਚੱਲਦੇ ਹਾਂ। ਅੱਜ Manikaran ਸਾਹਿਬ ਤਾਂ ਨਹੀਂ, ਮੰਡੀ ਦੀ ਕਲਾ ਵੀ ਨਹੀਂ ਪਹੁੰਚਿਆ ਜਾਣਾ, ਕੀਰਤਨਪੁਰ ਤੋਂ ਦੇਖਾਂਗੇ, ਕੀਰਤਨਪੁਰ ਪਹੁੰਚ ਹੀ ਜਾਵਾਂਗੇ।
ਮੈਂ ਤੈਨੂੰ ਗੱਲ ਦੱਸਦਾ, ਗਲਤੀ ਸਾਰੀ ਲਵੀ ਦੀ। ਕਿਉਂ ਗਲਤੀ?
ਹੈਂ ਸਤਪਾਲ,
ਉਹਨੂੰ ਲੋੜ ਆ।
ਹਾਂ,
ਕੀਰਤਨਪੁਰ ਤਾਂ ਪਹੁੰਚ ਹੀ ਜਾਵਾਂਗੇ।
ਤੇਲ ਨੂੰ ਆਪਾਂ ਕਾਹਦੇ ਲੋੜ ਕੰਮ ਤੇ ਲੱਗੂਗੀ ਉਹ।
ਪਹੁੰਚਾਂਗੇ ਹੁਣ, ਪਰ ਗਿੱਟੇ ਗੁੱਟੇ ਮੱਚਣਗੇ।
ਹਾਂ, ਤੇ ਅਸੀਂ ਨਾ ਸਵੇਰੇ ਚਾਰ ਵਜੇ ਦੇ ਤਿਆਰ ਹੋਏ ਫਿਰਦੇ ਹਾਂ
ਵਾਲੀ ਗੱਲ।
ਮੇਰੀ ਤਾਂ ਗੱਲ ਹੈ ਨਾ, ਮੈਂ ਤੈਨੂੰ ਦੱਸਦਾ ਗੱਲ,
ਅਸੀਂ ਤਿੰਨੇ ਬੰਦੇ।
ਉਹ ਨਾਲ ਕਹਿੰਦੇ ਮਰਵਾਤੇ
ਉਹ ਬੰਦਿਆਂ ਨੇ ਨਾਲ ਦਿਆਂ ਨੇ ਸਾਨੂੰ ਲੇਟ ਕਰਵਾਤਾ, ਹਜੇ ਵੀ ਨਹੀਂ
ਇਹ ਲਵੇ ਨਹੀਂ ਆਉਂਦਾ ਘਰੇ, ਪਤਾ ਨਹੀਂ
ਹੁਣ ਵੀ ਜਿੱਤੀ ਆ।
ਆ ਰਹੇ।
ਇਹ ਘਰੇ ਕਹਿ ਦਿੰਦਾ
ਸਾਨੂੰ ਕਹਿੰਦੇ ਪੰਪ ਤੇ ਖੜ ਜਾ ਜਾ ਕੇ, ਹਜੇ ਵੀ ਨਹੀਂ ਆ ਰਹੇ।
ਨਾ ਮੇਰੇ ਕੋਲ ਸੰਦ ਹੈ, ਐਂ ਬੋਲਦਾ ਮੇਰਾ ਸਾਲਾ।
ਤੇ
ਮੌਸਮ ਨਹੀਂ ਦੇਖਦੇ,
ਇਹ ਐਂ ਮੈਂ
ਹੈਂ
ਉਹ ਮੌਸਮ ਨਹੀਂ ਦੇਖਦੇ ਵੀ ਕਹੀ ਜੀ ਹੈ।
ਹੋਰ
ਘਰ ਘਰ ਪਾਉਣਾ ਉਹ ਘਰ ਕਿੱਥੇ?
ਚੈਪੀ ਨਹੀਂ ਹੈਗੀ, ਆਹ ਲਾ ਲਾ।
ਚਲਾ ਲਾ ਦੇ।
ਇਹ ਨਾ ਮੰਨ ਲਾ।
ਅਸੀਂ ਅੱਗੇ ਜਾ ਕੇ ਫੇਰ ਖੜ ਗਏ, ਮੋਟਰਸਾਈਕਲ ਆਪਣੇ ਉਹ ਖੜੇ ਆ, ਬੰਦੇ ਸਾਡੇ ਫੇਰ ਨਹੀਂ ਆਏ। ਪੰਪ ਤੇ ਪਹਿਲਾਂ ਖੜ ਕੇ ਮੁੜ ਆਏ ਅਸੀਂ। ਇਹ ਤੜਕੇ ਦੇ ਬਾ ਬੈਗ ਚੱਕੀ ਫਿਰਦੇ ਆ ਚਾਰ ਵਜੇ ਦੇ, ਹਜੇ ਤੱਕ ਸਾਡੇ ਬੰਦੇ ਨਹੀਂ ਆਏ। ਮੈਨੂੰ ਲੱਗਦਾ ਬਾਰਾਂ ਵੱਜ ਗਏ ਹੋਣਗੇ, ਬਾਰਾਂ ਵੱਜ ਗਏ ਓਏ। ਹਜੇ ਅਸੀਂ ਸਾਡੇ ਪਿੰਡ ਟੱਪ ਕੇ ਥੋੜਾ ਜਿਹਾ ਨਾ ਇੱਧਰ ਸੁਨਾਮ ਆ, ਤੇ ਸਾਡਾ ਪਿੰਡ ਟੱਪ ਕੇ ਥੋੜਾ ਜਿਹਾ ਅੱਗੇ ਖੜੇ ਆ ਆਪਾਂ, ਹਜੇ ਤੱਕ ਨਹੀਂ ਆਏ। ਦੇਖੋ ਦੋ ਕਿਲੋਮੀਟਰ ਹੀ ਆਏ ਆ ਹਜੇ Bhikhi ਤੋਂ ਆਪਾਂ। ਤੇ ਚਲੋ ਹੁਣ ਆਪਾਂ ਐਂ ਕਰਦੇ ਆ, ਇਹ ਬਲੌਗ ਕਰਦੇ ਆ ਆਪਾਂ ਐਂਡ ਉਰੇ, ਆਪਾਂ ਅਗਲਾ ਬਲੌਗ ਕਰਾਂਗੇ ਸ਼ੁਰੂ ਯਾਤਰਾ ਦਾ। ਵੈਸੇ ਤਾਂ ਯਾਤਰਾ ਸ਼ੁਰੂ ਹੀ ਹੋ ਗਈ, ਜਿੰਨਾ ਟਾਈਮ ਬੰਦੇ ਨਹੀਂ ਆਉਂਦੇ ਉਹਨਾਂ ਟਾਈਮ ਯਾਤਰਾ ਅਸੀਂ ਮੰਨਦੇ ਨਹੀਂ। ਤੇ ਇਕੱਠੇ ਹੋਵਾਂਗੇ ਤੇ ਬਲੌਗ ਸ਼ੁਰੂ ਕਰਾਂਗੇ, ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ ਵੀ ਆਪਣੇ ਮਾਨਸਾ ਤੋਂ ਮੋਟਰਸਾਈਕਲ Manikaran ਸਾਹਿਬ ਦਾ ਕਿੰਨਾ ਤੇਲ ਖਾਂਦਾ ਆਪਣਾ। ਹੈਂ ਕੱਢਾਂਗੇ ਨਾ ਹਿਸਾਬ ਕਿਤਾਬ ਤੇ ਦੱਸਾਂਗੇ ਤੁਹਾਨੂੰ ਵੀ ਕਿੰਨਾ ਹਿਸਾਬ ਕਿਤਾਬ, ਕੀ ਮੋਟਰਸਾਈਕਲ ਤੇ ਕਿੰਨਾ ਖਰਚਾ ਆਉਂਦਾ, ਕਿੰਨੇ ਕਿਲੋਮੀਟਰ ਚੱਲਦਾ। ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਆਪਾਂ ਜ਼ੀਰੋ ਤੇ ਜਮਾ ਉਹ ਕਰਿਆ ਸੀਗਾ ਵੀ ਜ਼ੀਰੋ ਤੇ ਲੈ ਕੇ ਆਇਆ, ਜ਼ੀਰੋ ਕਰਕੇ ਲੈ ਕੇ ਆਇਆ ਘਰੋਂ। ਤੇ ਉਦੋਂ ਹੇਮਕੁੰਟ ਸਾਹਿਬ ਵੀ ਮੈਂ ਮੇਰੇ ਵੀਡੀਓ ਡਿਲੀਟ ਹੋ ਗਈਆਂ ਸੀ, ਮੈਂ ਵੀਡੀਓ ਬਣਾਈ ਸੀ, ਸਾਰੀ ਵੀਡੀਓ ਆਪਣਾ ਹੀ। ਤੇ ਵੀ ਕਿੰਨੇ ਕਿਲੋਮੀਟਰ ਚੱਲ ਗਿਆ ਸੀ, ਬਾਰਾਂ ਸੌ ਤਰੇਹਠ ਕਿਲੋਮੀਟਰ ਚੱਲ ਗਿਆ ਸੀਗਾ। ਤੇ ਤੇਲ ਖਾਧਾ ਸੀ ਬਾਰਾਂ ਬਾਈ ਸੌ ਦਾ। ਆ ਦੇਖੋ ਇੱਕ ਕਿਲੋਮੀਟਰ ਇਕਾਹਠ ਮੀਟਰ ਇੰਨਾ ਚੱਲਿਆ ਹਜੇ, ਜ਼ੀਰੋ ਤੇ ਕਰਕੇ ਲੈ ਕੇ ਆਏ ਆਪਾਂ। ਤੇ ਅੱਠ ਸੌ ਦਾ ਟੈਂਕੀ ਫੁੱਲ ਕਰਾ ਲਈ ਇਹਦੀ, ਅੱਠ ਸਾਢੇ ਅੱਠ ਸੌ ਦਾ ਤੇਲ ਪੈ ਗਿਆ, ਕੁਛ ਇਹਦੇ ਵਿੱਚ ਹੈਗਾ ਸੀ। ਤੇ ਤੇਲ ਵੀ ਦੇਖਾਂਗੇ ਆਪਾਂ ਕਿੰਨਾ ਮੱਚਦਾ ਹਨਾ ਕਿੰਨਾ ਨਾ। ਤੇ ਆਹ ਡੀਲੈਕਸ ਮੋਟਰਸਾਈਕਲ ਆ ਜਿਹੜਾ, ਧੱਕੜ ਮੋਟਰਸਾਈਕਲ ਆ ਭਰਾਵਾ, ਤੇਲ ਤੂਲ ਬਦਲਾਇਆ ਹੋਇਆ ਬਾਈ ਨੇ ਪੂਰਾ। ਜਦੋਂ ਹੇਮਕੁੰਟ ਸਾਹਿਬ ਗਿਆ ਸੀ ਕਿਸੇ ਨੂੰ ਲਵੇ ਨਹੀਂ ਲੱਗਣ ਦਿੱਤਾ ਸੀ ਆਹ ਮੋਟਰਸਾਈਕਲ ਨੇ।
ਦੇਖੋ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਲਓ ਜੀ ਮਿੱਤਰੋ, ਬੰਦੇ ਆ ਗਏ ਆਪਣੇ। ਉਹ ਨਾ ਕੇ ਕਹਾ ਓਏ, ਲੈ ਫਿਰ ਜਗਤਾਰ ਲਾ ਦੇ ਆਹ ਬੋਲੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਯਾਤਰਾ ਆਪਣੀ ਸ਼ੁਰੂ, ਬੰਦੇ ਆ ਗਏ ਆਪਣੇ। ਇੱਕ ਮੋਟਰਸਾਇਕਲ ਅੱਗੇ ਲੰਘ ਗਿਆ ਤੇ ਹੁਣ ਧੁੱਪ ਵੀ ਕਾਫੀ ਚੜੀ ਪਈ ਆ। ਹੁਣ ਅਸੀਂ ਬਾਟ ਥੋੜੀ ਜੀ ਕੱਢ ਕੇ ਅੱਗੇ ਫੇਰ ਹੀ ਦਰਸ਼ਨ ਦੇਵਾਂਗੇ ਤੁਹਾਨੂੰ। ਚਲੋ ਜੀ,
ਜੇ ਪਤਲਾ ਬੈਗ ਆ ਜਿਹੜਾ ਉਹ ਵਿਚਾਲੇ ਧਰ ਲਾ, ਇਹਨੂੰ ਮੋਢਿਆਂ 'ਚ ਪਾ ਲਾ, ਉਹ ਤੇ ਥੋੜੀ ਜਿਹੀ ਨਾ ਫਿਰ।
ਲੈ ਤਾਂ ਆਹ ਕਰਦੀ।
ਲਓ ਜੀ, ਅਸੀਂ ਚੱਲ ਪਏ ਹੁਣ।
ਹਾਂਜੀ, ਤੇ ਹੁਣ ਅਸੀਂ ਤੁਹਾਨੂੰ ਬਾਟ ਕੱਢ ਕੇ ਥੋੜੀ ਜੀ ਅੱਗੇ ਸੌ ਕਿਲੋਮੀਟਰ ਹਨਾ ਸਤਪਾਲ, ਫੇਰ ਹੀ ਮਿਲਾਂਗੇ।
ਹਾਂ,
ਅਸੀਂ ਪਹਿਲੇ ਹੀ ਲੇਟ ਹੋ ਗਏ ਤੇ ਉਹ ਜਾਂਦੇ ਆ ਥੋੜੇ।
ਅਗਲਾ ਬਲੌਗ ਤੁਹਾਨੂੰ। ਆ ਜਾਓ, ਆ ਜਾਓ। ਓਕੇ।
ਲਓ ਵੀ ਮਿੱਤਰੋ, ਅਸੀਂ ਰਾਹ 'ਚ ਕਿਤੇ ਖੜੇ ਨਹੀਂ ਹੈਗੇ, ਨਾ ਬਣਾਇਆ ਆਪਾਂ ਵਲੌਗ ਕਿਤੇ। ਅਸੀਂ ਆ ਗਏ ਸਿੱਧਾ ਸਰਹੰਦ। ਮੈਂ ਸਾਡੇ ਮੁੰਡਿਆਂ ਦੇ ਸਾਡਿਆਂ ਦੇ ਪੈਰ ਮੱਚਦੇ ਸੀ, ਬੂਟ ਲੈਂਦੇ ਸੀ, ਬੂਟ ਪਸੰਦ ਨਹੀਂ ਆਏ। ਕਿਉਂ ਓਏ?
ਓਕੇ ਆ, ਓਕੇ ਆ।
ਬਣ ਗਈ ਗੱਲ।
ਨਹੀਂ ਯਾਰ,
ਆ ਬਾਈ ਦੇ ਨਾ ਪੈਰ, ਗਰਮੀ ਹੈ ਵੀ ਬਾਹਲੀ ਆ ਯਾਰ, ਕੀ ਕਰੇ ਹੈ।
ਬਾਹਰ ਤੋਂ ਵੱਧ ਗਰਮੀ ਹੈ, ਪੈਰ ਮੱਚਦੇ ਨੇ ਇੱਕ ਝੂਟੇ ਯਾਰ।
ਤੇ ਹੁਣ ਅਸੀਂ ਗੁਰਦੁਆਰੇ ਪਹੁੰਚ ਗਏ, ਇੱਥੇ ਚਾਹ ਪਾਣੀ ਪੀ ਕੇ ਫਿਰ ਚੱਲਦੇ ਆਂ ਗਾਹਾਂ, ਕੀਰਤਨਪੁਰ ਦੇਖਾਂਗੇ, ਕੀਰਤਨਪੁਰ ਜਾਵਾਂਗੇ।
ਉਹ ਸਲੀਪਰ ਜੇ ਲੈ ਲੈਂਦਾ
ਲਵਾਂਗੇ ਤਾਂ ਵਧੀਆ
ਹੈ,
ਹੈਂ?
ਬੂਟ ਹੀ ਲਵਾਂਗੇ, ਵਧੀਆ ਬੂਟ।
ਸਲੀਪਰ ਜੇ ਕਿਹਾ ਸੀ ਇਹਨੂੰ ਮੈਂ ਹੈ।
ਨਾ ਨਾ, ਉਹ ਤਾਂ ਫੇਰ ਉਹੀ ਪੰਗਾ।
ਇਹ ਗੱਲ ਉਹੀ, ਪੈਰ ਮੱਚਦੇ ਨੇ ਮੂਹਰੋਂ।
ਸਤਪਾਲ ਦੇ ਤਾਂ ਆ ਗਏ ਸੀ ਫਿੱਟ, ਉਹਦੇ ਤਾਂ ਲੈ ਲਏ
ਗਾਹਾਂ ਦੇਖ ਲਾਂਗੇ।
ਤੇ ਆ ਬਾਈ ਦੇ ਰਹਿ ਗਏ। ਹਾਂ ਗਾਹਾਂ ਮਿਲ ਜਾਣਗੇ ਕਿਤੋਂ ਨਾ ਕਿਤੋਂ।
ਚਲੋ
ਕਿਉਂ ਓਏ, ਥੱਕੇ ਥੁੱਕੇ ਤਾਂ ਨਹੀਂ?
ਚਲਿਏ ਉਸਤਾਦ। ਨੋ ਨੋ, ਆਪਾਂ ਕਿੱਥੋਂ ਤੱਕ ਲੈਣ ਜਾਣਾ।
ਆ ਵੀ ਪਿੰਦਾ ਉਸਤਾਦ,
ਇਹ ਫੂਕ ਜੀ ਪੂਰੀ ਜਾਂਦੀ ਤਾਂ ਦੇ ਦੇਣੇ ਰੇਸ।
ਕਿਵੇਂ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਮੈਂ ਚਲਾਵਾਂ ਹੈ, ਮੈਂ ਕਿਹਾ ਜਾਂਦੀ ਆ ਬਾਈ।
ਤੇ ਅਸੀਂ ਗੁਰਦੁਆਰੇ ਜਮਾਂ ਕੋਲੇ ਪਹੁੰਚ ਗਏ।
ਮੈਂ ਚਲਾਵਾਂ, ਮੈਂ ਕਿਹਾ ਮੈਂ ਚਲਾਵਾਂ, ਕਹਿੰਦਾ ਹੁਣ ਤਾਂ ਗੱਡੀ ਚੂਕਦੀ ਜਾਊਗੀ।
ਬਾਟ ਕੱਢੀ ਆ ਯਾਰ, ਉਰੇ ਤੱਕ ਕੋਈ ਬਾਟ ਕੱਢੀ ਹੈ।
ਹੈਂ
ਚਿੱਤ
ਕੱਢੂ ਬਾਟ
ਬਾਈ, ਸਹੀ ਗੱਲ ਹੈ, ਇਹਦੇ ਪੈਰ ਜਮਾਂ ਐ ਹੋ ਗਏ ਲੀਲੇ ਭੈਣ ਚੋ।
ਚਿੱਤ ਕਰ ਲਾਤਾ ਬਈ ਹੁਣ।
ਮੱਚਦੇ ਨੇ ਪੈਰ, ਹੱਦੋਂ ਵੱਧ ਮੱਚਦੇ ਨੇ।
ਸੰਦੀਪ,
ਹੋਰ
ਹੈਂ,
ਇਹ ਬਾਹਠ ਕਿਲੋਮੀਟਰ ਦੂਰ ਕੱਢੂ ਇਹ।
ਇੱਕ ਸੌ ਹਾਂ ਡੇਢ ਸੌ ਕਿਲੋਮੀਟਰ ਆ ਗਿਆ।
ਆ ਕੱਢੂ ਫਿਰ। ਇਹ ਤਾਂ ਕੁਝ ਨਹੀਂ ਹੋਇਆ, ਤਾਂ ਟੇਲਰ ਚੱਲੀ ਜਾਂਦਾ, ਪਿਕਚਰ ਤਾਂ ਬਾਕੀ ਪਈ ਆ।
ਉਹ ਕਿੱਧਰ ਵਾਗੇ ਓਏ?
ਉਹ ਤਾਂ ਗਾਹਾਂ ਖੜੇ ਨੇ।
ਚਲੋ ਜੀ, ਚੱਲਦੇ ਹੁਣ ਆਪਾਂ ਗਾਹਾਂ ਅੱਗੇ। ਆਇਆ ਸਤਪਾਲ ਸਿਆ।
ਉੱਤੇ ਫੂਕਤੇ ਬਈ।
ਸਹੀ ਗੱਲ ਆ, ਕਿੱਟੇ ਹੋ ਗਏ। ਤੇ ਚੱਲਦੇ ਆ ਜੀ ਹੁਣ ਆਪਾਂ ਗਾਹਾਂ ਅੱਗੇ, ਉੱਥੇ ਗੁਰਦੁਆਰੇ 'ਚ ਦਰਸ਼ਨ ਕਰਾਉਣਾ ਤੁਹਾਨੂੰ।